ਗੱਲ ਕੋਈ ਨਹੀਂ ਹੋਈ ਗੱਲ ਇਹ ਕਿ ਸਿਰਫ ਕਮੈਂਟ ਤੋਂ ਹੋਈ ਹੈ ਜੀ ਕਿਉਂਕਿ ਥੋੜੇ ਦਿਨੋਂ ਹੋਏ ਉਹਨਾਂ ਪਹਿਲਾਂ ਪਿੰਡ ਦੇ ਇੱਕ ਵੀਡੀਓ ਪਾਈ ਸੀ ਵੀ ਅਸੀਂ ਪਿੰਡ ਨੂੰ ਚੰ디ਗੜ੍ਹ ਬਣਾਉਣਾ ਹੈ ਤੇ ਮੈਂ ਇਹ ਉਦੋਂ ਹੈਗਾ ਗੁਜਰਾਤ ਤੇ ਮੈਂ ਗੁਜਰਾਤ ਤੋਂ ਸਿਰਫ ਇਹ ਹੀ ਕਮੈਂਟ ਕੀਤਾ ਵੀ ਚਲੋ ਸ਼ਰਾਬ ਪੀਂਦੇ ਆ ਕੌਣ ਨਹੀਂ ਪੀਂਦਾ ਮੈਂ ਸਾਰੰਗੜੇ ਤੋਂ ਮੈਨੂੰ ਪਤਾ ਕਿਹੜਾ ਕਿਹੜਾ ਸ਼ਰਾਬ ਪੀਂਦਾ ਤੇ ਕਿਹੜਾ ਕਿਹੜਾ ਨਹੀਂ ਪੀਂਦਾ ਇਹਨਾਂ ਨੇ ਕਿ ਬੀਤੀ 12 ਤਰੀਕ ਨੂੰ ਪਿੰਡ ਦੇ ਸ਼ਰਾਰਤੀ ਅੰਸਰਾਂ ਵੱਲੋਂ ਸ਼ਰਾਰਤੀ ਲੋਕਾਂ ਵੱਲੋਂ ਜਾਤ ਦੇ ਹੰਕਾਰਿਆਂ ਵੱਲੋਂ ਵਿਸ਼ਾਲਜੀਤ ਨੂੰ ਫੋਨ ਕਰਕੇ ਇਹਨੂੰ ਡਰਾਉਣ ਧਮਕਾਉਣ ਜਾਤੀ ਸੂਚਕ ਬੋਨਰ ਜੁੱਤੀ 'ਚ ਪਾਣੀ ਪਿਉਣ ਦੀ ਗੱਲ ਕਹਿਣ ਤੇ ਅੱਜ ਬਸਪਾ ਮੇੜਕਰ ਪਾਰਟੀ ਇਹਨਾਂ ਦੇ ਪਿੰਡ ਵਿਸ਼ਾਲਜੀਤ ਨੂੰ ਇਨਸਾਫ ਦੀ ਵੋਲੀ ਪਹੁੰਚੀ ਹੈ ਕੱਲ ਇੰਸਟਾਗ੍ਰਾਮ ਤੇ ਵੇਖਿਆ ਇਸ ਸਰਪੰਸਾਲ ਦੀ ਫੋਟੋ ਲਾ ਕੇ ਨਾ ਤੇ ਥੱਲਿਓ ਅਪਸ਼ਬਦ ਜਿਹੜੇ ਹੀ ਨਾ ਉਹ ਚਲਾਏ ਜਾ ਰਹੇ ਸੀ ਕੀ ਇਹ ਸਰਪੰਸਾ ਵੱਲੋਂ ਬੋਲੇ ਗਿਆ ਠੀਕ ਆ ਕੋਈ ਗਾਲੀ ਗਲੋਹ ਦੇ ਵਿੱਚ ਸਰਪੰਸਾ ਦਾ ਕੋਈ ਲੈਣਾ ਨਹੀਂ ਕੋਈ ਦੇਣਾ ਨਹੀਂ ਹੈ जानबूझ के ओना दी फोटो लाके ओना नु बदनाम कीता जा रिया की। की हां जी ਵੀ ਆਪਣਾ ਨਾਮ ਬਸ ਕੇ ਜਿਹੜਾ ਪਿੰਡ ਕੀ ਗੱਲ ਹੋਜੀ ਮੇਰਾ ਨਾਮ ਵਿਸ਼ਾਲ ਸਿੰਘ ਹੈ ਜੀ ਮੈਂ ਪਿੰਡ ਸਾਰੰਡਾ ਵਾਸੀ ਆ ਤੇ ਵੇਖੋ ਜੀ ਗੱਲ ਕੋਈ ਵੀ ਨਹੀਂ ਹੋਈ ਗੱਲ ਇਹ ਕਿ ਸਿਰਫ ਕਮੈਂਟ ਤੋਂ ਹੋਈ ਹੈ ਜੀ ਕਿਉਂਕਿ ਥੋੜੇ ਦਿਨੋਂ ਹੋਏ ਉਹਨਾਂ ਪਹਿਲਾਂ ਪਿੰਡ ਦੇ ਇੱਕ ਵੀਡੀਓ ਪਾਈ ਸੀ ਵੀ ਅਸੀਂ ਪਿੰਡ ਨੂੰ ਚੰਦੀ ਗੜ ਬਣਾਉਣਾ ਤੇ ਮੈਂ ਇਹ ਉਦੋਂ ਹੈਗਾ ਗੁਜਰਾਤ ਤੇ ਮੈਂ ਗੁਜਰਾਤ ਤੋਂ ਸਿਰਫ ਇਹੀ ਕਮੈਂਟ ਕੀਤਾ ਵੀ ਚਲੋ ਸ਼ਰਾਬ ਪੀਂਦੇ ਆ ਕੌਣ ਨਹੀਂ ਪੀਂਦਾ ਮੈਂ ਸਾਰੰਗੜੇ ਤੋਂ ਮੈਨੂੰ ਪਤਾ ਕਿਹੜਾ ਕਿਹੜਾ ਸ਼ਰਾਬ ਪੀਂਦਾ ਤੇ ਕਿਹੜਾ ਕਿਹੜਾ ਨਹੀਂ ਪੀਂਦਾ ਵੇਖੋ ਜੀ ਨਾਲ ਵਿੱਚ ਮੈਂ ਕਿਸੇ ਦਾ ਨਾਂ ਲਿਆ ਨਾਲ ਵਿੱਚ ਕਿਹਨੂੰ ਗਲਤ ਕਿਹਾ ਤੇ ਇਹਨਾਂ ਕਿਹਾ ਵੀ ਮੈਂ ਕਿਸ ਨੂੰ ਮਿਲ ਕੇ ਗਾਲਾਂ ਕੱਢੀਆਂ ਵਾ ਵੀ ਮੈਂ ਸਰਪੰਚ ਨੂੰ ਸਿੱਧੀਆਂ ਗਾਲਾਂ ਕੱਢੀਆਂ ਹਾਂਜੀ ਜਿਹੜੇ ਤਾਂ ਹੁਣ ਫੋਨ ਕੀਤਾ ਗਿਆ ਤੁਹਾਡਾ ਉਹ ਵੀ ਸੁਛਦ ਬੋਲੇਗੀ ਉਹ ਕਿੰਨਾ ਬਲ ਬੋਲੇਗੀ ਨਾਲ ਵੇਖੋ ਜੀ ਜਿੰਨਾ ਵੀ ਗਲਤ ਸ਼ਬਦ ਬੋਲੇ ਆ ਉਹ ਸਰਪੰਚ ਦੇ ਸਾਥੀ ਆ ਜੀ ਹਾਂ ਜੀ ਕੋਣ ਆ ਉਹ ਤੁਹਾਨੂੰ ਪਤਾ ਨਹੀਂ ਕੀ ਰਾਨਾ ਇੱਕ ਹੈਗਾ ਸਾਫ ਸਿੰਘ ਪੁੱਤਰ ਰਾਜ ਸਿੰਘ ਰਾਜੂ ਸਿੰਘ ਇੱਕ ਹੈਗਾ ਇਹ ਕਰਨਬੀਰ ਸਿੰਘ ਪੁੱਤਰ ਦਲਬਾਖ ਸਿੰਘ ਤੇ ਇੱਕ ਹੈਗਾ ਜੀ ਸਰਪੰਚ ਦਾ ਭਰਾ ਗਰਜੀਤ ਸਿੰਘ ਕੀ ਕੀ ਗੱਲਾਂ ਕਹੀਆਂ ਗਈਆਂ ਨੇ ਵੇਖੋ ਜੀ ਸਾਨੂੰ ਉਹਦੇ ਵਿੱਚ ਬਹੁਤ ਹੀ ਮਤਲਬ ਕਿ ਮਾੜੇ ਸ਼ਬਦ ਬੋਲੇ ਚੂੜਾ ਕਿਹਾ ਵੀ ਗੋਏ ਵਾਲੇ ਅੰਦਰ ਬਿਠਾ ਕੇ ਇਹਨਾਂ ਨੂੰ ਕੀ ਰੱਖਦੇ ਆਂ ਵੀ ਇਦਾਂ ਬਹੁਤ ਜ਼ਿਆਦਾ ਗਲਤ ਬੋਲਿਆ ਕੀ ਕਿਹੜੇ ਨੰਬਰ ਤੋਂ ਕੋਣ ਆਇਆ ਜਿਹੜਾ ਸਾਨੂੰ ਜੀ ਵੇਖੋ ਕਾਲ ਮੈਨਵਾਈ ਆ ਸਾਫ ਸੰਗ ਦੇ ਫੋਨ ਤੋਂ ਹਾਂਜੀ ਜੇ ਤੁਸੀਂ ਇਹ ਸਬੂਤ ਦਿਖਾ ਦਿੱਤੀ ਪੁਲਿਸ ਨੇ ਕਿ ਪੂਰ ਪੂਰ ਲੰਗ ਕਰ ਲਈ ਵੇਖੋ ਜੀ ਦਿਖਾ ਚਾਹੀਏ ਜੇ ਦਿੱਤੀ ਆ ਪਰ ਅਜ ਕੋਈ ਵੀ ਉਹਨਾਂ ਤੇ ਐਕਸ਼ਨ ਨਹੀਂ ਲਿਆ ਗਿਆ ਕਿੰਨੇ ਦਿਨ ਹੋ ਗਏ ਅੱਜ ਮਤਲਬ ਕਿ 10 ਤਰੀਕ ਦੀ ਦਿਖਾ ਦਿੱਤੀ ਪਰ ਅੱਜ ਹਾਂਜੀ 5-6 ਦਿਨ ਹੋ ਗਏ ਪਰ ਅੱਜ ਕੋਈ ਵੀ ਉਹਨਾਂ ਨੇ ਐਕਸ਼ਨ ਨਹੀਂ ਲਿਆ ਗਿਆ। ਉਸੋਤਾ ਸਾਹਿਬ ਆਏ ਨੇ ਕੀ ਕਰਾ ਚਾਹੋਗੇ ਤੇ। ਵੇਖੋ ਜੀ ਅਸੀਂ ਤੇ ਇਹੀ ਇਨਾ ਗਾੜੀ ਅਪੀਲ ਕਰਾਂਗੇ ਵੀ ਸਾਨੂੰ ਇਨਸਾਫ ਚਾਹੀਦਾ ਹੈ। ਹਾਂਜੀ ਭਾਈ ਆਪਣਾ ਨਾਮ ਬਸ ਕੇ ਤੇ ਅੱਜ ਦਾ ਕਿਹੜੀ ਪਿੰਡ ਜਾਇਓ ਕੀ ਵਾਪਰਾ ਕੀ ਕੱਲਾ ਕਿੱਥੇ ਹੈ। ਮੇਰਾ ਨਾਮ ਕਵਲਜੀਤ ਸਿੰਘ ਸੋhota ਪੰਜਾਬ ਪ੍ਰਧਾਨ ਬਸਪਾ ਅੰਬੇਡਕਰ ਪਾਰਟੀ। ਅੱਜ ਹਲਕਾ ਰਾਜਸਾਸੀ ਦੇ ਪਿੰਡ ਸਾਰੰਗੜੇ ਵਿੱਚ ਮੇਰਾ ਨੌਜਵਾਨ ਸਾਥੀ ਜੋ ਦਲਤ ਪਰਿਵਾਰ ਨਾਲ ਸੰਬੰਧਿਤ ਵਿਸ਼ਾਲ ਸਿੰਘ ਜਿਨ੍ਹਾਂ ਨੇ ਕਿ ਬੀਤੀ 12 ਤਰੀਕ ਨੂੰ ਪਿੰਡ ਦੇ ਸ਼ਰਾਰਤੀ ਅੰਸਰਾਂ ਵੱਲੋਂ ਸ਼ਰਾਰਤੀ ਲੋਕਾਂ ਵੱਲੋਂ ਜਾਤ ਦੇ ਹੰਕਾਰਿਆਂ ਵੱਲੋਂ ਵਿਸ਼ਾਲਜੀਤ ਨੂੰ ਫੋਨ ਕਰਕੇ ਇਹਨੂੰ ਡਰਾਉਣ ਧਮਕਾਉਣ ਜਾਤੀ ਸੂਚਕ ਬੋਨਰ ਜੁੱਤੀ ਚ ਪਾਣੀ ਪਿਉਣ ਦੀ ਗੱਲ ਕਹਿਨਤੀ ਅੱਜ ਬਸਪਾ ਮੇੜਕਰ ਪਾਰਟੀ ਇਹਨਾਂ ਦੇ ਪਿੰਡ ਵਿਸ਼ਾਲਜੀਤ ਨੂੰ ਇਨਸਾਫ ਦਿਵਾਉਣ ਲਈ ਪਹੁੰਚੀ ਹੈ ਜੋਦੀ ਆਡੀਓ ਵਾਇਰਲ ਹੋਈ ਆ ਉਹਦਾ ਕਿੰਨਾ ਗਰੋਸ਼ ਪਾਇਆ ਜਾ ਰਿਹਾ ਹੁਣ ਇਸ ਦੇ ਬਾਰੇ ਤੁਹਾਡਾ ਜਦੋਂ ਬਸਪਾ ਬੈਠ ਕੇ ਪਾਰਟੀ ਦੇ ਹਲਕਾ ਇੰਚਾਰਜ ਰਾਇਸਾਂਸੀ ਦੇ ਕੋਲ ਗਰਪਿੰਦਰ ਸਿੰਘ ਜੱਜ ਜੀ ਕੋਲੇ ਮਸਲਾ ਪਹੁੰਚਿਆ ਉਹਨਾਂ ਨੇ ਮੇਰੇ ਧਿਆਨ ਚ ਲਿਆਂਦਾ ਜਦੋਂ ਮੇਰੇ ਧਿਆਨ ਚ ਲਿਆਂਦਾ ਅਸੀਂ ਉਹਨਾਂ ਨੇ ਉਸੇ ਵਕਤ ਕਿਹਾ ਵੀ ਆਪਾਂ ਨੂੰ ਸਾਰੰਗੜੇ ਪਿੰਡ ਚ ਇੱਕ ਦਲਤ ਪਰਿਵਾਰ ਨਾਲ ਬਹੁਤ ਵੱਡਾ ਤੱਕਾ ਹੋਇਆ ਦੇਸ਼ ਦੀ ਆਜ਼ਾਦੀ 78 ਸਾਲ ਬਾਅਦ ਵੀ ਜਿਹੜੇ ਲੋਕ ਕਹਿੰਦੇ ਆ ਪੀ ਇਹ ਝੂਠੀਆਂ ਗੱਲਾਂ ਬਣਾਈਆਂ ਜਾਂਦੀਆਂ ਅੱਜ ਦੇ ਸਮੇਂ 'ਚ ਕੋਈ ਜਾਤੀ ਸੂਚਕ ਨਹੀਂ ਬੋਲਦਾ ਅੱਜ ਦੀ ਰਿਕਾਰਡਿੰਗ ਇਹ ਸਾਬਤ ਕਰਦੀ ਆ ਪੀ ਅੱਜ ਵੀ ਦਲਿਤ ਪਰਿਵਾਰਾਂ ਦੇ ਨਾਲੇ ਤਣਾਟ ਲੋਕ ਜਾਤ ਦੇ ਹੰਕਾਰੇ ਲੋਕ ਅੱਜ ਤਸ਼ੱਦਦ ਕਰ ਰਹੇ ਆ ਜਾਤ ਦੇ ਹੰਕਾਰੇ ਲੋਕ ਇਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਆ ਪਰ ਮੈਂ ਉਹਨਾਂ ਜਾਤ ਦੇ ਹੰਕਾਰਿਆਂ ਨੂੰ ਇਹ ਦੱਸਣਾ ਚਾਹੁੰਦਾ ਪੀ ਆਪਣੀਆਂ ਹਰਕਤਾਂ ਤੋਂ ਬਾਝਾ ਜਾਣ ਆਪਣੀਆਂ ਕੋਝੀਆਂ ਚਾਲਾਂ ਤੋਂ ਬਾਝਾ ਜਾਣ ਬਸਪਾ ਬੇੜਕਰ ਪਾਰਟੀ ਪੰਜਾਬ ਚ ਪੂਰੇ ਦਲਤਾਂ ਦੀ ਮੂਵਮੈਂਟ ਆ ਦਲਤਾਂ ਨੂੰ ਇਨਸਾਫ ਦਿਵਾਉਣ ਦੀ ਬਹੁਤ ਵੱਡੇ ਪੱਧਰ ਤੇ ਸੰਘਰਸ਼ ਕਰ ਰਹੀ ਆ ਜੇਕਰ ਪੰਜਾਬ ਦੇ ਡੀਜੀਪੀ ਸਾਹਿਬ ਨੇ ਵਿਧਿਆਤੀ ਐਸਐਸਪੀ ਸਾਹਿਬ ਚਗਾਵੇਂ ਲੋਪੋ ਕੇ ਚਗਾਵੇਂ ਦੇ ਐਸਐਚਓ ਸਾਹਿਬ ਕੋ 10 ਤਰੀਕ ਦੀਆਂ ਕੰਪਲੇਂਟਾਂ ਗਈਆਂ ਮੈਂ ਐਸਐਚਓ ਸਾਹਿਬ ਨੂੰ ਬੇਨਤੀ ਕਰਦਾ ਕਿ ਜਦੋਂ 10 ਤਰੀਕ ਦੀ ਕੰਪਲੇਂਟ ਤੁਹਾਡੇ ਕੋਲ ਗਈ ਸੀ ਤੁਹਾਡਾ ਫਰਜ ਬਣਦਾ ਸੀ ਉਸੇ ਟਾਈਮ ਫੌਰਨ ਐਕਸ਼ਨ ਕਰਨਾ ਇਥੇ ਸਾਬਤ ਹੁੰਦਾ ਕਿ ਪ੍ਰਸ਼ਾਸਨ ਵੀ ਸਮਾਜਦਾਰ ਲੋਕਾਂ ਨਾਲ ਮਿਲਿਆ ਹੋਇਆ ਆ ਪ੍ਰਸ਼ਾਸਨ ਵੀ ਸਮਾਜਦਾਰ ਲੋਕਾਂ ਦੀ ਗੱਲ ਕਰਦਾ ਆ ਪ੍ਰਸ਼ਾਸਨ ਕੋ ਜਦੋਂ ਦਰਖਾਸਤ ਐਕਟ ਦੀ ਕੀਤੀ ਜਾਂਦੀ ਆ ਪ੍ਰਸ਼ਾਸਨ ਕਹਿੰਦਾ ਤੁਹਾਡੇ ਕੋ ਸਬੂਤ ਕੀ ਆ ਮੈਂ ਐਸਚਓ ਸਾਹਿਬ ਐਸਐਸਪੀ ਦਿਹਾਤੀ ਸਾਹਿਬ ਨੂੰ ਬੇਨਤੀ ਕਰਦਾ ਵੀ ਐਸਐਸਪੀ ਸਾਹਿਬ ਇਹਨਾਂ ਕੋ ਤੇ ਰਿਕਾਰਡਿੰਗ ਵੀ ਆ ਤੁਸੀਂ ਰਿਕਾਰਡਿੰਗ ਕਾਰ ਡਿਟੇਲ ਕਢਾਓ ਵੀ ਇਹ ਕਿਹੜਾ ਮਲੁਖ ਗੰਦੀ ਸ਼ਬਦਾਵਲੀ ਵਰਤ ਰਿਹਾ ਉਹਨੂੰ ਨੱਥ ਪਾਉਣ ਲਈ ਤੁਹਾਨੂੰ ਅੱਜ ਤੋਂ ਪਹਿਲਾਂ ਪਰਚਾ ਕਰਕੇ ਵਿਸ਼ਾਲਜੀਤ ਨੂੰ ਇਨਸਾਫ ਦਿਵਾ ਦੇਣਾ ਚਾਹੀਦਾ ਈ ਪਰ ਤੁਸੀਂ ਕਿਹੜੇ ਸਮੇਂ ਦੀ ਡੀਕ ਕਰ ਰਹੇ ਹੋ ਕੀ ਵਿਸ਼ਾਲਜੀਤ ਨੂੰ ਮਾਰ ਦੇਣਾ ਪਰ ਮੈਂ ਪ੍ਰਸ਼ਾਸਨ ਨੂੰ ਬੇਨਤੀ ਔਰ ਚੇਤਾਵਨੀ ਦਿੰਦਾ ਵੀ ਜਲਦ ਜੇਕਰ ਤੁਸੀਂ ਇਹ ਵਿਸ਼ਾਲਜੀਤ ਦੇ ਬਿਆਨਾਂ ਤੇ ਪਰਚਾ ਨਾ ਦਰਜ ਕੀਤਾ ਇਹ ਮੂਮੈਂਟ ਪੂਰੇ ਪੰਜਾਬ ਕੀ ਪੂਰੇ ਦੇਸ਼ ਚ ਅੱਗੇ ਜਾਊਗੀ ਹਾਂਜੀ ਹਾਲੀ ਵੀ ਦੇ ਆਪਣਾ ਨਾਮ ਦੱਸੋ ਮੇਰਾ ਨਾਮ ਗੁਰਜੀਤ ਸਿੰਘ ਜੀ ਸਰਪੰਚ ਸਾਹਿਬ ਦਾ ਮੈਂ ਛੋਟਾ ਭਰਾ ਹਾਂ ਜਿਹੜਾ ਖਮਾਬਲਾ ਵਾਡੇ ਪਿੰਡ ਦੀ ਉਹ ਵੀ ਹੋਇਆ ਤਾਂ ਬਈ ਕੀ ਇਹ ਸਾਰਾ ਮਾਮਲਾ ਦਾ ਸਰ ਇੱਕ ਕੱਲ ਇੰਸਟਾਗ੍ਰam ਤੇ ਵੇਖਿਆ ਸਰਪੰਚ ਸਾਹਿਬ ਦੀ ਫੋਟੋ ਲਾ ਕੇ ਨਾ ਤੇ ਥੱਲਿਓ ਅਪਸ਼ਬਦ ਜਿਹੜੇ ਹੀ ਨਾ ਉਹ ਚਲਾਏ ਜਾ ਰਹੇ ਸੀ ਕੀ ਇਹ ਸਰਪੰਚ ਸਾਹਿਬ ਵੱਲੋਂ ਬੋਲੇ ਗਿਆ ਪਰ ਸਰਪੰਚ ਸਾਹਿਬ ਉਸ ਟਾਈਮ ਐਸਐਸਪੀ ਸਾਹਿਬ ਦੀ ਮੀਟਿੰਗ ਦੇ ਵਿੱਚ ਨਸ਼ਿਆਂ ਦੇ ਵਿਰੁੱਧ ਜਿਹੜੀ ਮੀਟਿੰਗ ਚੱਲ ਰਹੀ ਉਹਦੇ ਵਿੱਚ ਉਸ ਟਾਈਮ ਵੀ ਆਗੇ ਸੀ ਠੀਕ ਹੈ ਕੋਈ ਗਾਲੀ ਗਲੋਚ ਦੇ ਵਿੱਚ ਸਰਪੰਚ ਸਾਹਿਬ ਦਾ ਕੋਈ ਲੈਣਾ ਨਹੀਂ ਕੋਈ ਦੇਣਾ ਨਹੀਂ ਆ ਤੇ ਜਾਣ ਬੁੱਝ ਕੇ ਉਹਨਾਂ ਦੀ ਫੋਟੋ ਲਾ ਕੇ ਉਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ ਸਾਰੇ ਪੰਜਾਬ 'ਚ ਸਾਰੇ ਵਰਲਡ 'ਚ ਬਦਨਾਮ ਕੀਤਾ ਗਿਆ ਅਸੀਂ ਉਸ ਤੇ ਵਾਸਤੇ ਉਹ ਹیثیت ਨੇ ਸਰਪੰਚ ਨੇ ਪੇਣ ਦੇ ਤੇ ਮੋਦਬਰ ਬੰਦੇ ਨੇ ਅਸੀਂ ਉਹਨਾਂ ਤੇ ਮਾਨਾਣੀ ਦਾ ਕੇਸ ਕਰਾਂਗੇ ਬੰਦਿਆਂ ਦੇ 22 ਨੇਮ ਕਰਾਂਗੇ 8-10 ਬੰਦਿਆਂ ਦੇ ਅਸੀਂ ਕੋਰਟ 'ਚ ਜਾ ਰਹੇ ਹਾਂ ਪਰसों ਤੋਂ ਸਾਡੇ ਵਕੀਲ ਸਾਹਿਬ ਨਾਲ ਗੱਲ ਹੋ ਗਈ ਆ ਅਸੀਂ ਕੋਰਟ 'ਚ ਮਾਨਾਣੀ ਦਾ ਕੇਸ ਕਰਕੇ ਇਹਨਾਂ ਨੂੰ ਸਾਹਮਣੇ ਭੇਜਾਂਗੇ ਡੰਗ 'ਚ ਵੀ ਇਹਨਾਂ ਕਿਉਂ ਸਾਨੂੰ ਬਦਨਾਮ ਕੀਤਾ ਗਿਆ ਤੁਹਾਡੇ ਵੀ ਕੋਈ ਰੋਲ ਹੈਗਾ ਦਾ ਤੁਹਾਡਾ ਵੀ ਕੋਈ ਤੁਸੀਂ ਕਿਸੇ ਕੋਲ ਬੜ ਚੰਗਾ ਮੈਂ ਕਿਸੇ ਨਾਲ ਮੇਰੀ ਫੋਨ ਤੇ ਗੱਲ ਨਹੀਂ ਹੋਈ ਜੀ ਨਾ ਵਾ ਕਿਸੇ ਨੂੰ ਅਪਸ਼ਬਦ ਕਹੇ ਆ ਮੇਰੀ ਆਵਾਜ਼ ਹੁਣ ਵੀ ਤੁਸੀਂ ਵੇਖ ਹੀ ਰਹੇ ਜੇ ਭਰਾ ਸਾਰੇ ਮੇਰੀ ਆਵਾਜ਼ ਟੈਸਟ ਕਰਾ ਲਈ ਦਿੱਤੀ ਜਾਵੇ ਵੀ ਉਹ ਆਵਾਜ਼ ਨਾਲ ਮੇਰੀ ਆਵਾਜ਼ ਮੇਲ ਖਾਂਦੀ ਆ ਪਰ ਇਹ ਵੀ ਕਿਹਾ ਜਾਦਾ ਵੀ ਸਪੰਸਰ ਭਰਾਵਾਂ ਨੂੰਗੀ ਤਬ ਕਿੱਤੀਆਂ ਵੀ ਅਸੀਂ ਗੋਲੀਆਂ ਬਾਹਰ ਕੇ ਤੁਹਾਨੂੰ ਦੇਖਾਂ ਉਹ ਬੁਖਾ ਦੇ ਨੇ ਰਿਕਾਰਡਿੰਗ ਕੀਤੀ ਆ ਕੋਈ ਜਾਂ ਮੈਂ ਕਿਸੇ ਨੂੰ ਕਿਹਾ ਹੋਵੇ ਜਾਂ ਮੇਰੇ ਮੂੰਹ ਤੇ ਆਣ ਕੇ ਕਹਦੇ ਵੀ ਮੈਂ ਫਲਾਣੇ ਨੂੰ ਕਿਹਾ ਵਾ ਮੈਂ ਕਿਸੇ ਨਾਲ ਮੇਰੀ ਫੋਨ ਤੇ ਗੱਲ ਨਹੀਂ ਹੋਈ ਮੈਂ ਨਾ ਕਿਤੇ ਵੇਖੀ ਆ ਗੱਲ ਮੇਰੇ ਸਾ ਤੁਹਾਡੇ ਤੇ ਇਲਜ਼ਾਮ ਕੋ ਲਗਾ ਰਹੇ ਨੇ ਇਲਜ਼ਾਮ ਜੀ ਐਵੇਂ ਹੀ ਜਾਣ ਕੇ ਪਹਿਲਾਂ ਸਰਪੰਚ ਨੂੰ ਬਦਨਾਮ ਕਰਤਾ ਜਾ ਰਿਹਾ ਵਾ ਹੁਣ ਅੱਜ ਮੇਰਾ ਨਾਂ ਸ਼ੁਰੂ ਕਰਤਾ ਉਹਨਾਂ ਇਹ ਮਸਲਾ ਜੀ ਜਦੋਂ ਸਰਪੰਚ ਸਾਹਿਬ ਦੀ ਇੱਕ ਵੀਡੀਓ ਹੀ ਕੰਮ ਕਰਦਿਆਂ ਦੀ ਵਾਇਰਲ ਹੋਈ ਸੀ ਉਹਦੇ ਵਿੱਚ ਨਾ ਕਮੈਂਟ ਪਾਏ ਗਏ ਵਿਸ਼ਾਲ ਸਿੰਘ ਅਗਰੋ ਤੇ ਹੈਪੀ ਸਿੰਘ ਨਾਲੋਂ ਦੋਵਾਂ ਲੋਕ ਕਮੈਂਟ ਪਾਇਆ ਕਿ ਗੁਜਰਾਤ ਰਹਿੰਦੇ ਸੀ ਉਹ ਪਿੰਡੋਂ ਗੱਲ ਚੱਲ ਗਈ ਸੀ ਉਹਨਾਂ ਕਮੈਂਟ ਪਾਇਆ ਗਿਆ ਵੀ ਅਸੀਂ ਜਦੋਂ ਕਿਹਾ ਸਾਡੀ ਪੰਚਾਇਤ ਵੈਸ਼ਨੋ ਆ ਤਾਂ ਉਹਨਾਂ ਆਖਿਆ ਸਾਨੂੰ ਪਤਾ ਜਿੰਨੀ ਕਿ ਵੈਸ਼ਨੋ ਸਾਨੂੰ ਪਤਾ ਇਹ ਬੜੇ ਰੱਜੇ ਰਹਿੰਦੇ ਆ ਤਸੱਲੇ ਸਾਡੇ ਇੱਕ ਮੁੰਡੇ ਦੇ ਬੱਚੇ ਨੇ ਕਮੈਂਟ ਪਾ ਕੇ ਕਹਿਤਾ ਵੀ ਤੂੰ ਆ ਜਾ ਤੈਨੂੰ ਵਿਖਾ ਹੀ ਦਿੰਨੇ ਪੰਚਾਇਤ ਵੈਸ਼ਨੂ ਆ ਕਿ ਨਹੀਂ ਵੈਸ਼ਨੂ ਇਹ ਤੋਂ ਹੀ ਅਵਾਦ ਸ਼ੜਾ ਫਿਰ 2 ਮਹੀਨੇ ਕੋਈ ਅਵਾਦ ਨਹੀਂ ਹੋਇਆ ਕੋਈ ਗੱਲ ਨਹੀਂ ਹੋਈ ਨਾ ਅਸੀਂ ਸਾਡੇ ਕਿਸੇ ਮੁੰਡੇ ਨੇ ਕਮੈਂਟ ਕੀਤਾ ਨਾ ਉਹਨੇ ਕਮੈਂਟ ਕੀਤਾ ਉਹ ਬੰਦੇ ਨੇ ਕਮੈਂਟਾਂ ਲਈ ਹਰ ਕਿਸੇ ਲਈ ਖਾਦੀ ਹੈ ਕਮੈਂਟ ਕੋਈ ਕਰ ਸਕਦਾ ਕਿਸੇ ਵੀ ਨਹੀਂ ਕਰ ਸਕਦਾ ਕਮੈਂਟ ਕੋਈ ਗੱਲ ਨਹੀਂ ਉਹਨੇ ਕਮੈਂਟ ਕੀਤਾ ਅਸੀਂ ਉਹਨੂੰ ਇਹੋ ਕਮੈਂਟ ਚ ਕਿਹਾ ਸਾਡੇ ਮੁੰਡੇ ਨੇ ਛੋਟੇ ਨੇ ਵੀ ਤੂੰ ਆ ਜਾ ਵੀਰ ਜਿਹੜਾ ਵੀ ਹੈਗਾ ਤੈਨੂੰ ਵਿਖਾ ਦਿੰਨੇ ਆ ਸਾਨੂੰ ਨਹੀਂ ਪਤਾ ਉਹ ਪਿੰਡ ਦਾ ਹੀ ਆ ਉਹ ਗੁਜਰਾਤ ਤੋਂ ਬੇਟਾ ਸਾਡੇ ਪਿੰਨ ਮੇਲਾ ਸੀ ਹੁਣ ਪਿਛਲੇ ਦਿਨਾਂ ਜੇ ਉਹ ਮੇਲੇ ਦੇ ਵੇਖਣ ਵਾਸਤੇ ਆਏ ਮੇਲਾ ਮੇਲਾ ਵੇਖਣ ਵਾਸਤੇ ਆਏ ਆ ਤੇ ਉਹਨਾਂ ਲੋਪ ਹੋ ਗਏ ਉਹਨਾਂ ਨੂੰ ਘੇਰ ਕੇ ਉਹ ਮੁੰਡੇ ਨੂੰ ਛੋਟੇ ਨੂੰ ਟਰੈਕਟਰ ਤੋਂ ਉਹਨੂੰ ਲਾ ਕੇ ਤਿੰਨ ਬੰਦੇ ਸੀ ਉਹ ਇੱਕ ਹੈਪੀ ਇੱਕ ਵਿਸ਼ਾਲ ਤੇ ਇੱਕ ਹੋਰ ਹੀ ਉਹ ਆਪੇ ਦੱਸਣ ਕਿ ਤੀਜਾ ਬੰਦਾ ਕਿਹੜਾ ਵਾ ਘੇਰ ਕੇ ਉਹਨੂੰ ਥਾਪੀਆਂ ਮਾਰੀਆਂ ਵੀ ਮੈਂ ਹੀ ਉਹ ਜਿੰਨੇ ਕਮੈਂਟ ਲਿਖਿਆ ਆ ਕਰ ਲੈ ਜੋ ਕਰਨਾ ਮੈਂ ਤੇਰੇ ਪਿੰਡ ਦਾ ਹੀ ਮੈਨੂੰ ਜਾਣ ਲਿਆਈ ਉਹਨੇ ਆਖਿਆ ਕੋਈ ਨਹੀਂ ਆ ਜਾ ਪਿੰਡ ਫਿਰ ਪਿੰਡ ਆਣ ਕੇ ਤੇ ਨਾ ਫੋਨ ਲਾ ਕੇ ਗਾਲੀ ਗਲੋਚ ਕਿਸੇ ਨਾ ਕਰਨਾ ਚਾਲੂ ਕਰਤਾ ਪਤਾ ਨਹੀਂ ਆਪ ਬਣਾਈਆਂ ਕਿੰਨੇ ਬਣਾਈਆਂ ਸਾਨੂੰ ਨਹੀਂ ਪਤਾ ਉੱਥੇ ਇਹਨਾਂ ਜਦੋਂ ਮੁੰਡੇ ਨੂੰ ਵਿਖਾਇਆ ਵਾ ਉੱਥੇ ਨਾ ਇੰਜ ਚੁੱਕ ਕੇ ਤੇ ਸਾਨੂੰ ਉਹਨੂੰ ਪਿਸਤਲ ਵਿਖਾਉਂਦੇ ਸੀ ਕਹਿੰਦੇ ਗੁਜਰਾਤੋਂ ਤੇਰੇ ਵਾਸਤੇ ਸਾਡੇ ਸਮਾਨ ਲਿਆਏ ਆ ਫੇਰ ਨਾ ਕਰ ਤੈਨੂੰ ਦੱਸਾਂਗੇ ਜਾ ਜੇ ਕਰੀ ਉਹ ਮੁੰਡਾ ਸਾਡਾ ਛੋਟਾ ਮੁੰਡਾ ਵਾ ਉਹਨੂੰ ਪਿਸਤੌਲ ਵਿਖਾਉਂਦੇ ਤੇ ਬੰਬੀਹਾ ਗੈਂਗ ਦੀ ਇੱਕ ਨਾ ਆਈਡੀ ਬਣਾਈਆਂ ਸਾਡੇ ਕੋਲ ਸਕਰੀਨਸ਼ਾਟ ਦੇ ਉਹਦਾ ਸਕਰੀਨਸ਼ਾਟ ਦੇ ਸ ਪੁਲਿਸ ਸਟੇਸ਼ਨ ਲੋਪੋਕੇ ਦੇ ਕੇ ਆਏ ਆ ਉਹਦੇ ਵਿੱਚ ਇਹਨਾਂ ਫੇਰ ਸਾਨੂੰ ਗਲਤ ਧਮਕੀਆਂ ਵੀ ਦਿੱਤੀਆਂ ਜੇ ਗਾਲ੍ਹਾਂ ਵੀ ਕੱਢੀਆਂ ਜੇ ਤੇ ਉਹਦੀਆਂ ਆਡੀਓ ਵੀ ਆ ਗਈਆਂ ਹੁਣ ਇਹਨਾਂ ਬੰਬੀ ਆ ਗੈਂਗ ਵਾਲੀ ਜਿਹੜੀ ਆਪਣੀ ਆਈਡੀ ਆ ਫੇਕ ਬਣਾਈ ਇਹਨਾਂ ਫੇਕ ਆਈਡੀ ਬਣਾਈ ਬੰਬੀ ਆ ਗੈਂਗ ਦੀ ਉਹ ਇਹਨਾਂ ਹੁਣ ਡਿਲੀਟ ਕਰਤੀ ਆ ਰਾਤ ਦੀ ਠੀਕ ਹੈ ਜੀ ਤੇ ਮੈਨੂੰ ਇਸ ਨੂੰ ਗਰੀਦੀ ਜਿਹੜੇ ਗਾਤੀ ਸੁਣ ਸ਼ਬਦ ਬੋਲੇਗੇ ਆ ਕਿਹੜਾ ਸ਼ਖਸ ਹੈ ਤੁਹਾਡਾ ਪਿੰਡ ਦਾ ਨਹੀਂ ਵੇਖੋ ਜੀ ਉਹ ਉਹ ਇਹਨਾਂ ਦੇ ਕੋਲ ਹੀ ਆਡੀਓ ਆਈ ਆ ਇਹਨਾਂ ਹੀ ਵਾਇਰਲ ਕੀਤੀ ਆ ਇਹ ਪਛਾਣਨ ਕੌਣ ਆ ਸਾਨੂੰ ਤੇ ਪਤਾ ਹੀ ਨਹੀਂ ਉਹ ਕੌਣ ਆ ਨਾ ਮੇਰੀ ਵਿੱਚ ਆਵਾਜ਼ ਆ ਮੇਰੀ ਆਵਾਜ਼ ਟੈਸਟ ਕਰਾ ਲਈ ਜੀ ਆਵੇ ਕਿ ਸਰਪੰਚ ਦੇ ਸਾਥ ਹੀ ਆ ਸਰਪੰਚ ਦੀ سپورਟ ਹੈ ਜੀ ਇਹ ਵੀ ਕੋਈ ਇੱਕ ਸਾਥੀ ਹੁਣ ਸਾਰਾ ਪਿੰਡ ਹੀ ਸਾਥੀ ਆ ਇਹ ਜਿਹੜੀ ਬਰਾਦਰੀ ਹੈ ਮੈਦੀ ਸਿੱਖ ਬਰਾਦਰੀ ਹੈ ਵੀ ਸਾਡੇ ਸਾਥੀ ਹੀ ਆ ਸਾਰੇ ਜਿਹੜਾ ਮਰਜੀ ਹੋ ਸਕਦਾ ਜੀ 5000 ਦੀ ਆਬਾਦੀ ਹੈ 2800 ਵੋਟ ਹੈ ਸਾਡੇ ਪਿੰਡ ਦੀ ਕੋਈ ਵੀ ਹੋ ਸਕਦਾ ਵਾ ਇਹ ਪਛਾਣ ਲੈਣ ਇਹਨਾਂ ਨੂੰ ਵੀ ਜਿਆਦਾ ਪਤਾ ਜੇ ਇਹਨਾਂ ਨੂੰ ਪਤਾ ਵੀ ਸਰਪੰਚ ਹੀ ਹੋ ਸਰਪੰਚ ਦੀ ਫੋਟੋ ਲਾ ਲਈ ਆ ਤੇ ਸਰਪੰਚ ਦੀ ਆਵਾਜ਼ ਪਛਾਣ ਲੈਣ ਆਵਾਜ਼ ਟੈਸਟ ਕਰਾ ਲੈਣ ਅਸੀਂ ਐਸਐਸਪੀ ਸਾਹਿਬ ਤੱਕ ਵੀ ਰਿਕੁਐਸਟ ਕੀਤੀ ਆ ਕਿ ਉਹਦੀ ਆਵਾ ਕਿਹਦੀ ਆਵਾਜ਼ ਆ? ਮੰਗ ਕੀ ਕਰਦੇ ਆ? ਅਸੀਂ ਮੰਗ ਇਹੋ ਕਰਦੇ ਆ ਵੀ ਜਿਹੜਾ ਇਹਨਾਂ ਨਜਾਇਜ਼ ਸਾਡਾ ਨਾਂ ਲਾ ਰਹੇ ਆ ਨਜਾਇਜ਼ ਨਹੀਂ ਸਾਡਾ ਨਾਂ ਲੈਣਾ ਦਾ ਜਿਹ ਹੱਕ ਸੱਚ ਦਾ ਹੋਣਾ ਚਾਹੀਦਾ ਵਾ ਜਿਹੜਾ ਜਾਇਜ਼ ਆ ਜਾਂ ਨਜਾਇਜ਼ ਆ ਉਹ ਪੁਲਿਸ ਸਟੇਸ਼ਨ ਪੁਲਿਸ ਅਫਸਰ ਆਪਣੀ ਤਬਦੀਸ਼ ਕਰਨ ਤੇ ਫਿਰ ਕਾਰਵਾਈ ਕਰਨ ਜਿਹੜੇ ਅਸੀਂ ਉੱਥੇ ਦਿੱਤੇ ਆ ਬਾਈ ਨੇਮ ਅਸੀਂ ਦਿੱਤੇ 8-10 ਨਾਂ ਜਿਹੜੇ ਸਾਨੂੰ ਜਿਨ੍ਹਾਂ ਨੇ ਸਾਨੂੰ ਕਮੈਂਟ ਕਰਕੇ ਗਾਲਾਂ ਕੱਢੀਆਂ ਸਰਪੰਚ ਦੀ ਫੋਟੋ ਤੇ ਉਹਨਾਂ ਦੇ ਕਾਰਵਾਈ ਕਰਾਵਾਂਗੇ ਉਹਨਾਂ ਤੇ ਮਾਨ ਨੀ ਦਾ ਕੇਸ ਕਰਾਂਗੇ ਅਹੀਂ ਆਪਣੇ ਪਿੰਡ ਦੀ ਬਹੁਤ ਬਦਨਾਮੀ ਹੋ ਰਹੀ ਐ ਜੀ ਪਿੰਡ ਦੀ ਬਦਨਾਮੀ ਹੋ ਰਹੀ ਹੈ ਜੀ ਬਿਲਕੁਲ ਹੀ ਦੋਹਾਂ ਭਾਈ ਚਾਰ ਕਿਸਾਨਾਂ ਨੂੰ ਵਿੱਚ ਜਿਹੜੇ ਚਾਰ ਬੰਦੇ ਆ ਉਹ ਅੱਗ ਲਾ ਕੇ ਭਾਵੇਂ ਫੇਰ ਕੱਲ ਨੂੰ ਗੁਜਰਾਤ ਚੱਲ ਜਣ ਤੇ ਲੜਾ ਲੜਾ ਮਰਾਦਨ ਲੱਗੇ ਲੋਕਾਂ ਨੂੰ ਪਿੰਡ ਹੋਏ ਤੇ ਬਾਰੇ ਕੀ ਮਸਲਾ ਸਾਰਾ ਇਹ ਜੀ ਪਿੰਡ ਸਾਰੰਗੜੇ ਦੇ ਜਿਹੜੇ ਸਰਪੰਚ ਤੇ ਹੋਰ ਮੋਤਵਰ ਵਿਅਕਤੀ ਅੱਜ ਥਾਣੇ ਆਏ ਸੀ ਇਹਨਾਂ ਸੰਬੰਧੀ ਜਿਹੜਾ ਇਹਨਾਂ ਦੇ ਪਿੰਡ ਦੇ ਵਿੱਚ ਹੀ ਰਹਿਣ ਵਾਲੇ ਵਸਨੀਕ ਜਿਹੜੇ ਨੇ ਦੋ ਧਿਰਾਂ ਦਾ ਆਪਸ ਵਿੱਚ ਜਿਹੜਾ ਵਾ ਕੀ ਇੱਕ ਬੂਡ ਬੁਲਾਰਾ ਤੇ ਬਹਿਸ ਵੱਜੀ ਹੋਈ ਹੈ ਜੇ ਨਾਲ ਸੰਬੰਧੀ ਦੋਵਾਂ ਧਿਰਾਂ ਵੱਲੋਂ ਜਿਹੜੀਆਂ ਦਰਖਾਸਤਾਂ ਮਸੂਲ ਹੋਈਆਂ ਜਿਸ ਦੀ ਪੜਤਾਲ ਕਰਕੇ ਜੋ ਵੀ ਤੱਥ ਸਾਹਮਣੇ ਆਉਣਗੇ ਸਚਾਈ ਲਿਆ ਕੇ ਤੇ ਉਸ ਮੁਤਾਬਕ ਜਿਹੜੀ ਇਹ ਮੰਦੀ ਕਾਰਵਾਈ ਕੀਤੀ ਜਾਵੇ। ਇੱਕੋ ਜਿਵੇਂ ਕਹਿ ਰਹੇ ਕੋ ਬੰਬੀਆ ਗੰਗਾਂਦੂ ਦਾ ਨਾਮ ਲਾਉ। ਉਹ ਜੀ ਉਹਨਾਂ ਨੇ ਉੱਥੇ ਧਮਕੀਆਂ ਸੰਬੰਧੀ ਜਿਹੜੇ ਆ ਸਕਰੀਨ ਸ਼ਾਟ ਜਿਹੜੇ ਆ ਦਰਖਾਸਤ ਦੇ ਨਾਲ ਲਾਫ ਕੀਤੇ ਆ ਜਿਹਦੀ ਟੈਕਨੀਕਲ ਤਰੀਕੇ ਦੇ ਨਾਲ ਜਿਹਦੀ ਜਾਂਚ ਕੀਤੀ ਜਾਵੇਗੀ। ਤੇ ਜਿਹਦੇ ਵੱਲੋਂ ਵੀ ਉਹ ਕਾਊਂਟਰ ਨੰਬਰ ਜਾਂ ਜਿਹਦੇ ਮੋਬਾਈਲ ਦੇ ਨਾਲ ਉਹ ਲਿੰਕ ਹੋਵੇਗਾ ਉਹਦੇ ਅਨੁਸਾਰ ਜਿਹੜੀ ਕਾਰਵਾਈ ਕੀਤੀ ਜਾਵੇ ਜਿਵੇਂ ਕਹਿ ਰਹੇ ਹਾਂ ਨਸ਼ਿਆਂ ਖਿਲਾਫ ਜਿਹੜਾ ਕਿ ਮਹਾਜਾ ਭੁਗਤਣਾ ਪੈਂਦਾ ਉਹ ਜਿਹੜੀ ਬਹੁਤ ਵਾਰ ਜਿਹੜੇ ਪਿੰਡ ਤੇ ਸਰਪੰਚ ਜਾਂ ਪੰਜਾਬ ਸਰਕਾਰ ਤੇ ਜਿਹੜੇ ਪ੍ਰਸ਼ਾਸਨ ਵੱਲੋਂ ਇਹ ਸਾਂਝੀ ਚਲਾਈ ਗਈ ਮੁਹਿੰਮ ਹੈਗੀ ਆ ਇਹਦੇ ਵਿੱਚ ਇਸ ਮਸਲੇ ਦੇ ਨਾਲ ਫਿਲਹਾਲ ਇਸ ਦਾ ਕੋਈ ਲੈਣਾ ਦੇਣਾ ਨਹੀਂ ਆ ਫਿਰ ਵੀ ਜਿਹੜੀ ਇਹ ਜੋ ਵੀ ਕਾਰਵਾਈ ਉਸ ਹਿਸਾਬ ਨਾਲ ਕੀਤੀ ਜਾਏਗੀ ਤੇ ਇੱਕ ਪਰਚਾ ਪੁਚਾ ਦਰਜ ਹੋਇਆ ਨਹੀਂ ਫਿਲਹਾਲ ਇਸ ਮਕਦਮੇ ਅਜੇ ਵੈਰੀਫਾਈ ਕਰਤੀ ਜਾਏਗੀ ਡੂੰਘਾਈ ਨਾਲ ਦੀ ਤਫਤੀਸ਼ ਕੀਤੀ ਜਾਏਗੀ